ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਪਾਵਨ ਧਰਤੀ ਨਗਰ PahuWindSahib ਵਿਖੇ ਅੱਜ ਰੌਣਕਾਂ ਨਾਲ ਭਰਪੂਰ ਨਜ਼ਰ ਆ ਰਿਹਾ ਹੈ। ਚਾਰੇ ਪਾਸੇ ਸੰਗਤਾਂ ਦਾ ਇਕੱਠ, ਗੁਰਬਾਣੀ ਦੀ ਗੂੰਜ ਅਤੇ ਨੌਜਵਾਨਾਂ ਦੇ ਜੋਸ਼ ਨੇ ਮਾਹੌਲ ਨੂੰ ਬਿਲਕੁਲ ਖਾਸ ਬਣਾ ਦਿੱਤਾ ਹੈ। ਅੱਜ ਇੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਸ਼ਾਨਦਾਰ ਕਬੱਡੀ ਮੁਕਾਬਲੇ ਕਰਵਾਏ ਜਾ ਰਹੇ ਹਨ। ਕਬੱਡੀ ਸਿਰਫ ਇੱਕ ਖੇਡ ਨਹੀਂ, ਇਹ ਸਾਡੇ ਪੰਜਾਬੀ ਵਿਰਸੇ, ਤਾਕਤ, ਹੌਸਲੇ ਅਤੇ ਭਾਈਚਾਰੇ ਦੀ ਪਹਿਚਾਣ ਹੈ। ਖਿਡਾਰੀਆਂ ਵੱਲੋਂ ਦਿਖਾਈ ਜਾ ਰਹੀ ਫੁਰਤੀ, ਹਿੰਮਤ ਅਤੇ ਅਨੁਸ਼ਾਸਨ ਸਾਨੂੰ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਅਤੇ ਬਹਾਦਰੀ ਦੀ ਯਾਦ ਦਿਲਾਉਂਦਾ ਹੈ।
ਬਿਲਕੁਲ ਐਨ ਕਲੀਅਰ ਜਿਹੜੇ ਮੈਦਾਨ ਦਾ ਖੜਾ ਕਬੱਡੀ ਦਾ।
ਇਸ ਮੌਕੇ ਤੇ ਤੁਸੀਂ ਦੇਖੋ ਡੱਲ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਤੇ ਪਹਿਲੀ ਰੇਡ ਦੇਖਾਂਗੇ ਵੀ ਕਿਹੜਾ ਨੌਜਵਾਨ ਖਿਡਾਰੀ ਜਿਹੜਾ ਪਾਉਣ ਦੇ ਵਾਸਤੇ ਜਾਵੇਗਾ।
ਉਧਰ ਮੈਦਾਨ ਵਿੱਚ ਕਬੱਡੀ ਕਬੱਡੀ ਦੀ ਗੂੰਜ, ਦਰਸ਼ਕਾਂ ਦਾ ਜੋਸ਼ ਅਤੇ ਤਾਲੀਆਂ ਦੀ ਆਵਾਜ਼ ਨਾਲ ਸਾਰਾ ਇਲਾਕਾ ਗੂੰਜ ਉੱਠਿਆ ਹੈ।
ਇੱਕ ਪਾਸੇ ਮਾਝਾ ਕਬੱਡੀ ਹੈ, ਅੰਮ੍ਰਿਤ ਦਾ ਪੱਟੀ ਸ਼ਹਿਰ ਹੈ ਨੌਜਵਾਨ ਦਾ, ਜਿਹੜੀ ਪੱਟੀ ਨੂੰ ਬਾਬਾ ਬਿਧੀ ਚੰਦ ਨੇ ਮਸ਼ਹੂਰ ਕੀਤਾ, ਜਿਹੜੀ ਪੱਟੀ ਨੂੰ ਲੋਕ ਬੀਬੀ ਰਜੀਏ ਦੇ ਤੌਰ ਤੇ ਜਾਣਦੇ ਆ, ਜਿਹੜੀ ਪੱਟੀ ਨੂੰ ਸ਼ਾਲੇ ਕਿਹਾ ਜਾਣਦੇ, ਤੇ ਜਿਹੜੀ ਪੱਟੀ ਸ਼ਹਿਰ ਦਾ ਜੱਸੇ ਪਹਿਲਵਾਨ ਕਿਹਾ ਜਾਂਦਾ, ਉਸੇ ਪੱਟੀ ਦਾ ਅੰਮ੍ਰਿਤ ਲੱਖਾਂ ਵਰਗਾ ਨੰਬਰ ਜੋੜ ਗਿਆ।
ਹਰ ਰੇਡ, ਹਰ ਕੈਚ ਅਤੇ ਹਰ ਪੁਆਇੰਟ ਤੇ ਨੌਜਵਾਨਾਂ ਦਾ ਹੌਸਲਾ ਅਸਮਾਨ ਛੂਹ ਰਿਹਾ ਹੈ। ਨਗਰ PahuWindSahib ਵਿੱਚ ਲੱਗੀਆਂ ਇਹ ਰੌਣਕਾਂ ਸਿਰਫ ਮੇਲਾ ਨਹੀਂ, ਸਗੋਂ ਸਾਡੀ ਅਗਲੀ ਪੀੜ੍ਹੀ ਨੂੰ ਸਿਹਤਮੰਦ ਜੀਵਨ, ਖੇਡਾਂ ਨਾਲ ਜੋੜਨ ਅਤੇ ਆਪਣੇ ਇਤਿਹਾਸ ਨੂੰ ਯਾਦ ਰੱਖਣ ਦਾ ਸੁਨੇਹਾ ਵੀ ਦੇ ਰਹੀਆਂ ਹਨ।
ਅਲੀਏ ਵਾਲਾ ਬਾਊ ਆ ਗਿਆ ਸਿੰਘਪੁਰੀ ਗੁਰਦਾਸਪੁਰ ਦੀ ਧਰਤੀ ਹੈ ਬਾਊ
ਮਾਲੀਏ ਵਾਲਾ ਸਮੇਂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਮੇਰੇ ਮਿੱਤਰੋ। ਅੱਜ ਦੇ ਖੇਡ ਮੇਲੇ ਦਾ ਪਹਿਲਾ ਪ੍ਰਾਈਜ਼ 81, ਸੈਕੰਡ ਪ੍ਰਾਈਜ਼ 71,000 ਦਿੱਤਾ ਜਾਣਾ। ਇਹ ਨਮੂ ਹੈ ਔਜਲੇ ਵਾਲਾ ਜੋ ਲਾ ਤਗੜਾ ਜੱਫਾ। ਧਾਲੀਵਾਲ ਚੰਦ ਰਾਜੋ ਕੇ ਆਸਟ੍ਰੇਲੀਆ ਵਾਲਾ ਮਾਣ ਕਰਦਾ ਮੇਰੇ ਮਿੱਤਰੋ। ਲਓ ਸਾਹਮਣੇ ਚੋਟੀ ਦੀ ਟੱਕਰ ਤੇ ਪੁਆਇੰਟ ਸਮੇਂ ਰੇਡਰ ਦੇ ਹਿੱਸੇ ਜੁੜਦਾ ਹੋਇਆ ਸਤਪਾਲ ਕੱਕੜ, ਨੌਜਵਾਨ ਅਜਨਾਲੇ ਦੇ ਏਰੀਏ ਦਾ, ਅਗਲੀ ਕਬੱਡੀ ਪਾਵੇਗਾ ਤੇ ਬੋਲ ਹਰਜੀਤ ਰਡਾਲਾ ਸਾਹਿਬ ਦੇ ਹੈ।
ਲਓ ਇਧਰਲੇ ਪਾਸੇ ਸਤਪਾਲ ਕੱਕੜਾਂ ਵਾਲਾ, ਇਹਦਾ ਲੋਪੋਕੇ ਦੇ ਕੋਲ ਪਿੰਡ ਹੈ ਨੌਜਵਾਨ ਦਾ।
ਬਾਬਾ ਗੋਪੀ ਜੀ PahuWindSahib ਹੈ।
ਸੋ ਹੈਪੀ ਜੀ ਵੱਡਾ ਸਤਿਕਾਰ ਜਿਹੜਾ ਪੁੱਜਦਾ ਕਰਦੇ ਨੇ। ਲਓ ਇਧਰਲੇ ਪਾਸੇ ਸਤਪਾਲ ਦੀ ਰੇਡ, ਜਸਵਿੰਦਰ ਕਲਸੀ ਨੇ ਇਸ ਨੌਜਵਾਨ ਨੂੰ ਜਿਹੜਾ ਦੁਨੀਆ ਦੇ ਬੈਕ ਜ਼ੋਰ ਤਾਂ ਨਹੀਂ ਮਾਰਦੇ ਉਸ ਨੌਜਵਾਨ ਦੇ ਲਈ। ਸਾਹਮਣੇ ਦੇਖਾਂਗੇ ਧਾਰੀਵਾਲ ਦੇ ਚਾਰ ਬੱਬਰ ਸ਼ੇਰ ਖੜੇ ਆ ਬਈ, ਮੋਹਨ ਸਿੰਘ ਧਾਰੀਵਾਲ ਦੇ ਪਿੰਡ ਦੀ ਟੀਮ ਹੈ। ਆਹ ਦੇਖਾਂਗੇ ਨੌਜਵਾਨ ਇਸ ਸਮੇਂ ਪੰਘਾਲੇ ਵਾਲਾ ਸੁੱਖ ਸਾਹਮਣੇ ਵੱਧ ਕੇ ਟਰਾਈ ਕਰਦਾ ਹੋਇਆ, ਪਰ ਆਹ ਜੀਵਨ ਹੈ ਨੌਜਵਾਨ ਸ਼ਾਂਤਮਈ ਸਰੀਰ ਦਾ ਕਿ ਕਰਦਾ ਮੁਕਾਬਲਾ। ਤਗੜਾ ਖੇਡਿਆ, ਅੱਜ PahuWindSahib ਦੀ ਧਰਤੀ ਹੈ ਤੇ ਆਹ ਦੇਖਾਂਗੇ ਨੰਬਰ ਜਿਹੜਾ ਆਪਣੀ ਟੀਮ ਵਾਸਤੇ ਜੋੜ ਗਿਆ। ਅਗਲੀ ਰੇਡ
ਮੇਰੇ ਮਿੱਤਰੋ, ਆਹ ਟੱਕਰ ਚੋਟੀ ਦੀ ਲਾਭ ਮਾਲੀਏ ਵਾਲਾ ਲਾਭ ਕਰਦਾ ਟੱਕਣ ਦੀ ਕੋਸ਼ਿਸ਼। ਇੱਕ ਪਾਸੇ ਸਾਬਾ ਕੀਡੀਐਫ ਗਾਨੇ ਵਾਲਾ ਖੇਡਿਆ ਨੌਜਵਾਨ ਰਾਇਲ ਕਬੱਡੀ ਕਲੱਬ ਬੈਲਜੀਅਮ ਦੇ ਟੀਮ ਦੇ ਲਈ, ਜਿਸ ਟੀਮ ਦਾ ਵੱਡਾ ਝੰਡੇਰ ਭਰਵੇਂ ਜੁੱਸੇ ਵਿੱਚ ਰੇਡ ਪਾ ਰਿਹਾ ਮੇਰੇ ਮਿੱਤਰੋ।
ਔਰ ਟੱਕਰ ਚੋਟੀ ਦੀ ਹੋਈ ਹੈ। ਦੀਪਾ ਚੱਕ ਦੇਸ ਰਾਜ ਵਾਲਾ ਲੱਗਾ।
ਇਹ ਜੱਗਾ ਦਿਆਲਪੁਰੀਆ kabaddi ਪਾਉਣ ਲਈ ਵਧਿਆ ਹੋਇਆ ਹੈ। ਇਹਦਾ ਸਰੀਰ ਦੇਖਿਆ, ਭੁੱਖ ਲੈਂਦੀ ਹੈ ਨੌਜਵਾਨ ਦੀ, ਸਾਂਭਿਆ ਹੋਇਆ ਸਰੀਰ ਹੈ। ਸਾਹਮਣੇ ਦੇਖਾਂਗੇ ਵੇਰੇ ਵਾਲਾ ਲਵਲੀ ਹੈ ਤੇ ਗੋਰਾ ਕਲਸੀਆਂ ਵਾਲਾ, ਕੁੱਕੂ ਦਰਾਜਕਿਆਂ ਵਾਲਾ, ਸ਼ੇਰਾ ਸਭਰਾ ਪਿੰਡ ਵਾਲਾ, ਆਹ ਫਤਿਹਗੜ੍ਹ ਸਭਰਾ ਵਾਲਾ ਤੇ ਸ਼ੇਰਾ ਇੱਕ ਪਾਸੇ ਜੱਗਾ ਹੈ। ਦੋਨਾਂ ਦਾ ਇਲਾਕਾ ਇੱਕੋ, ਇੱਕ ਦਾ ਦਰਿਆ ਤੋਂ ਪਾਰ ਹੈ, ਇੱਕ ਦਾ ਉਰਲਾ ਪਾਸਾ ਹੈ, ਇੱਕ ਦਰਿਆ।
ਤੇਜਪਾਲ ਸਿੰਘ ਇਹ ਮਾਲੀਆ ਪਰਬਤ ਰੰਦੀਪੁਰੀਏ ਗੋਪੀ ਦਾ ਤਰਾਸ਼ਿਆ ਹੋਇਆ ਚੇਲਾ ਵਰਗਾ ਨੌਜਵਾਨ ਗਰੀਬੀ ਦੀ ਹਿੱਕ ਪਾੜ ਕੇ ਉੱਠਿਆ ਹੈ। ਲਓ ਨੌਜਵਾਨ ਖੇਡ ਕੇ ਆਇਆ ਯੂਰਪ ਦੇ ਮੈਦਾਨਾਂ ਵਿੱਚ, ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ। ਟੱਕਰ ਸੁੱਖ ਪੰਘਾਲੇ ਵਾਲੇ ਦੇ ਨਾਲ ਹੈ। ਕਦੇ ਇੱਕੋ ਟੀਮ ਲਈ ਖੇਡਦੇ ਆ। ਇਹ ਟੱਕਰ ਚੋਟੀ ਦੀ ਹੈ ਮੇਰੇ ਮਿੱਤਰੋ। ਅੱਜ ਇੱਕ ਦੂਜੇ ਦੇ ਪਿੱਛੇ ਲੱਗੇ ਹੋਏ ਆ। ਇੱਕ ਪਾਸੇ ਸੁੱਖ ਪੰਘਾਲੇ ਵਾਲਾ, ਤੇਜਪਾਲ ਸੁਰਸੰਗੀ
ਬੰਦ ਕਟਵਾ ਕੇ ਖੜ ਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ।
PahuWindSahib ਦੀ ਧਰਤੀ ਹੈ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ। ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੰਗਤ ਜੁੜੀ ਹੋਈ kabaddi ਦੇ ਨਾਲ, ਅਮਨ ਦੀ ਸਾਊਂਡ ਹੈ ਤੇ ਸਾਡੇ ਲੁਧਿਆਣੇ ਟੀਵੀ ਤੇ ਪਹੁਵਿੰਡ ਟੀਵੀ ਦਾ ਵੱਡਾ ਸਤਿਕਾਰ ਹੈ। ਲਓ ਦੇਖਾਂਗੇ ਘੜਕੇ ਵਾਲਾ ਜੀਵਨ ਹੈ ਇਹ ਮੁੰਡਾ ਮੇਰੇ।
ਨੰਬਰ ਦੱਸੇ ਨੇ ਕਿ ਪ੍ਰਭ ਬਾਪ kabaddi ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ ਕਿ ਰਣ ਵਿੱਚ ਮੱਚ ਗਈ ਹਾਲ ਦੁਹਾਈ, ਭੱਜ ਰਿਹਾ ਦੱਸ ਕੇ ਮੁਗਲ ਸਿਪਾਹੀ ਕਿ ਖੰਡੇ ਵਾਲੇ ਬਾਪੂ ਮੂਹਰੇ ਟੱਕਰ ਬਾਊ।
ਆਇਆ ਜੀ ਦੀ kabaddi ਵਿੱਚ ਬਹੁਤ ਵੱਡਾ ਰੋਲ ਹੈ। ਆਹ ਲਵਲੀ ਹੈ ਮੇਰੇ ਵਾਲਾ, ਆਹ ਦੇਖਾਂਗੇ ਲਾਲ ਮਾਲੀਏ ਵਾਲਾ, ਆਹ ਮੇਰੇ ਵਾਲਾ ਲਵਲੀ ਹੈ। ਜਗਾਵੇਂ ਦਾ ਏਰੀਆ ਹੈ, ਪਰ ਇਧਰਲੇ ਪਾਸੇ ਦੇਖਾਂਗੇ ਤੇ ਪੰਜਾਬੀਆਂ ਦੇ ਮੁੰਡੇ ਦੂਰੋਂ ਦੂਰੋਂ ਆਵੇ ਦੁਨੀਆ, ਜਦ ਮੈਚ kabaddi ਵਾਲੇ ਹੁੰਦੇ ਕਿ ਪੌਣਾ 'ਚ ਸੰਗੀਤ ਗੂੰਜਦਾ। ਸਵਿੰਦਰ ਕਲਸੀ ਦੀ ਬਦੌਲਤ ਖੇਡਿਆ। ਲਓ ਸਾਹਮਣੇ ਪੈਂਦੀ ਰੇਡ ਤੇ ਬੋਲ ਸਿੰਘਪੁਰੀਏ ਰਾਣੇ ਦੇ ਹੋਣਗੇ।
ਸਤਪਾਲ ਕੱਕੜ ਭਾਲੇ ਬੋਲੇ ਠੱਠੇ ਦੇ ਪਿੰਡਾਂ ਦਾ ਮੇਰੇ ਮਤਲਬ, ਪਰ ਸੁੱਖ ਪੰਘਾਲੀਆ ਇਹ ਪਕੜ ਮਜ਼ਬੂਤ ਹੈ, ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ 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 ਬੱਲੇ। ਇਹ ਫਰੌਦੀਪੁਰੀਏ ਗੋਪੀ ਦੀ ਟੀਮ ਦੇ ਲਈ ਵੀ ਪੱਕੇ ਤੌਰ ਤੇ ਖੇਡਦਾ ਮੇਰੇ ਮਿੱਤਰੋ ਸੁੱਖ ਪੰਘਾਲੀਆ। ਲਾਊ ਜੱਫਾ ਕਿ ਨਹੀਂ? ਇਹ ਚੱਕੇ ਯਾਮ ਬੀਤਦਾ ਸਮਾਂ, ਘੜੀ ਦੀਆਂ ਸੂਈਆਂ। ਬੱਗਾ ਸਾਹਿਬ ਟਿਕ ਟਿਕ ਟਿਕ, ਨੰਬਰ ਜਾਫੀਆਂ ਦਾ। ਔਰ ਸਮੂਹ ਸਾਧ ਸੰਗਤ ਨਗਰ ਸਿੱਧਵਾਂ ਵੱਲੋਂ ਖੁੱਲੇ ਸੱਦੇ ਪੱਤਰ ਹੈ। ਲਓ ਅਮਰਤ ਪੱਟੀ ਸ਼ਹਿਰ ਵਾਲਾ ਨੌਜਵਾਨ kabaddi ਪਾ ਰਿਹਾ ਮੇਰੇ ਮਿੱਤਰੋ। ਚਾਰ ਜਾਫੀਆਂ ਦੇ ਬੋਲਿਆ ਹੋਇਆ ਧਾਵਾ ਹੈ। ਲਵ ਮਾਲੀ ਵਾਲਾ ਇੱਕ ਕੰਨੀ ਤੇ ਹੈ, ਨਾਲ ਕੁੱਕੂ ਭਲਵਾਨ ਦਰਾਜਕਾ ਭਲਵਾਨਕਾ। ਇਹ ਟੱਕਰ ਚੋਟੀ ਦੀ ਹੁੰਦੀ ਹੋਈ ਬੱਲੇ ਬੱਲੇ ਬੱਲੇ, ਵਾਹ ਵੀ ਕੁੱਕੂ, ਵਾਹ ਵੀ ਦਰਾਜਕੇ ਵਾਲੇ ਆ।
ਇਹ ਨੌਜਵਾਨ ਨੇ ਫਾਟਕ ਬੰਦ ਕਰ ਦਿੱਤੇ। ਕੋਚ ਪਹਿਲਵਾਨ ਬੰਦਰਾਵਾਲ ਵੀ ਮਸ਼ਹੂਰ ਕੀਤਾ, ਇਹਨੇ ਦਰਾਜਕਾ ਵੀ ਮਸ਼ਹੂਰ ਕੀਤਾ। ਇਹ ਕੋਚ ਕ੍ਰਿਸ਼ਨ ਲਾਲ ਜੀ ਦਾ ਚੇਲਾ। ਇਧਰਲੇ ਪਾਸੇ ਭੀਮ ਹੈ, ਇਹ ਭੂਰੇ ਕੋਨੇ ਵਾਲਾ। ਆਓ ਦੂਜੇ ਪਾਸੇ ਜਾਫੀ ਵੀ ਕਮਾਲ ਦਾ। ਆਓ ਦੇਖਾਂਗੇ ਸਾਹਮਣੇ ਟੱਕਰ ਦੋਨਾਂ ਖਿਡਾਰੀਆਂ ਦਰਮਿਆਨ ਹੋਈ ਹੈ ਤੇ ਭੂਰੇ ਕੋਨੇ ਵਾਲਾ ਭੀਮ ਸੰਤਾਂ ਦੀ ਧਰਤੀ ਦਾ ਇਹ ਬੱਬਰ ਸ਼ੇਰ ਆਪਣੀ ਟੀਮ ਦੇ ਵਾਸਤੇ ਨੰਬਰ ਜੋੜ ਗਿਆ।
ਰੰਧਾਵਾ ਸਾਹਿਬ, ਧੁੱਪ ਵੀ ਬੜੀ ਪਿਆਰੀ ਲੱਗੀ ਹੋਈ ਹੈ, ਐਨ ਕੜਾਕੇ ਦੀ ਧੁੱਪ ਲੱਗੀ ਹੋਈ ਹੈ, ਬੜਾ ਵਧੀਆ ਮੌਸਮ ਹੈ। ਲਓ ਸਾਬੇ ਦੀ kabaddi ਪੈ ਚੁੱਕੀ ਹੈ। ਕੀੜੀ ਅਫਗਾਨਾ ਵਾਲਾ ਸਾਬਾ kabaddi ਪਾ ਰਿਹਾ ਮੇਰੇ ਮਿੱਤਰੋ ਕਿ ਅਮਲੀ ਤੇ ਸੱਪ ਡੂਮਣਾ ਧੁੱਪੇ ਨਹੀਂ ਛੇੜੀ ਦੇ, ਲੜੀਏ ਨਾ ਨਾਲ ਮਲਾਹ ਦੇ, ਚੜ੍ਹ ਕੇ ਵਿੱਚ ਬੇੜੀ ਦੇ, ਹੋਵੇ ਬਰਸਾਤੀ ਮੌਸਮ ਫਿਰ ਕੋਠੇ ਨਹੀਂ ਦੇੜੀ ਦੇ। ਔਰ ਧੁੱਪ ਬੜੀ ਕਰਾਰੀ ਲੱਗੀ ਹੈ। ਬਹੁਤ ਬਹੁਤ ਸਤਿਕਾਰ ਆਈ ਹੋਈ ਰੱਬ ਰੂਪੀ ਸੰਗਤ ਦਾ, ਸਮੁੱਚੇ ਪੰਜਾਬ ਪੁਲਿਸ ਪ੍ਰਸ਼ਾਸਨ ਦਾ, ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਬਹੁਤ ਬਹੁਤ ਸਤਿਕਾਰ। ਪਰ ਸਾਹਮਣੇ ਨਬੂ ਔਜਲੇ ਵਾਲਾ ਮੁੰਡਾ ਡੱਕੂ ਕੇ ਨਹੀਂ, ਇਹ ਸਮੇਂ ਦੇ ਗੱਲਾਂ ਮੁੱਕਣਗੀਆਂ ਮੇਰੇ ਮਿੱਤਰੋ। ਇੱਕ ਪਾਸੇ ਅਮਨ
ਇਹ ਅਮਨ ਪੁਲਸੀਆ ਝੰਡੇਰਾਂ ਵਾਲਾ ਮਾਂ ਦਰਸ਼ਨ ਕੌਰ ਦਾ ਪੁੱਤਰ ਇਸ ਸਮੇਂ ਨੰਬਰ ਜੋੜ ਗਿਆ। ਇਹਨੇ ਆਪਣੇ ਬੇਬੇ ਤੇ ਬਾਪੂ ਦੀ ਤਸਵੀਰ ਜਿਹੜੀ ਹੈ ਆਪਣੀ ਛਾਤੀ ਤੇ ਖਣਵਾਈ ਹੈ ਕਿ ਬਾਪ ਸਿਰਾਂ ਦੇ ਤਾਜ ਮੁਹੰਮਦ, ਕਿ ਮਾਵਾਂ ਠੰਡੀਆਂ ਛਾਵਾਂ, ਕਿ ਬਾਪ ਸਿਰਾਂ ਦੇ ਤਾਜ ਮੁਹੰਮਦ। ਲਓ ਇਧਰਲੇ ਪਾਸੇ ਦੇਖਾਂਗੇ ਨੌਜਵਾਨ ਪ੍ਰਭ ਬਾਠ kabaddi ਪਾਉਂਦਾ ਹੈ ਤੇ ਭੋਲਾ ਭਲਵਾਨ ਜੀ ਇਸ਼ਾਰਾ ਕਰਦੇ ਨੇ ਕਿ ਨੰਬਰ ਜਿਹੜਾ ਹੈ ਸੋ ਭੋਲਾ ਜੀ ਜਾਫੀ ਦਾ ਹੈ, ਨੰਬਰ ਜਾਫੀ ਦੇ ਵਾਸਤੇ ਐਲਾਨ ਕਰ ਦਿੱਤਾ ਹੈ।
ਜੀਵਨ ਘੜਕੇ ਵਾਲਾ ਚੰਬੇ ਵਾਲਾ, ਪਰ ਰੇਡ ਦੁਬਾਰਾ ਪੈਣੀ ਹੈ। ਟੈਕਨੀਕਲ ਫੈਸਲਾ ਹੈ। ਸੱਦੀਆਂ ਹੋਈਆਂ ਚਾਰ ਆਲ ਓਪਨ ਦੀਆਂ ਟੀਮਾਂ ਭਿੜਨਗੀਆਂ। ਫਿਰ ਸੁੱਗਾ ਸਾਹਿਬ, ਉਹ 5 ਮਾਰਚ ਧੰਨ ਧੰਨ ਸ਼ਹੀਦ ਭਾਈ ਤਾਰਾ ਸਿੰਘ ਜੀ ਵਾਂ, ਉਹ 300 ਸਾਲਾ ਸ਼ਹੀਦੀ ਸ਼ਤਾਬਦੀ ਦਿਹਾੜਾ ਵੀ ਵੱਡੇ ਪੱਧਰ ਤੇ ਮਨਾਇਆ ਜਾਵੇਗਾ। ਪਰ ਸਾਹਮਣੇ ਪੰਮਾ, ਇਹ ਰਾਜੋਕੇ ਦੀ ਧਰਤੀ ਮੇਰੇ ਮਿੱਤਰੋ, ਤੇ ਜੀਵਨ ਇਹ ਘੜਕੇ ਚੰਬੇ ਵਾਲਾ ਵੱਖਰਾ ਜਿਹਾ ਦਾਅ ਲਾਇਆ ਮੁੰਡੇ ਨੇ, ਇਹ ਉਖੜਦੇ ਪੈਰ।
ਪੂਰੀਆਂ kabaddi ਪਾਉਣ ਲਈ ਅਮੀਰ ਖਾਨ ਵਧਿਆ ਹੋਇਆ ਹੈ। 31 ਜਨਵਰੀ ਨੂੰ ਸੁਰ ਸਿੰਘ ਦੀ ਧਰਤੀ ਦੇ ਵੀ ਬਹੁਤ ਵੱਡਾ kabaddi ਦਾ ਸ਼ੋਅ ਮੈਚ ਜਿਹੜਾ ਹੋਵੇਗਾ, ਚਮਕੌਰ ਸਾਡਾ ਵੀਰ ਜਾਣਕਾਰੀ ਦੇ ਰਿਹਾ ਹੈ। ਲਓ ਇਧਰਲੇ ਪਾਸੇ ਭੀਮ ਪੂਰੇ ਕੋਨੇ ਵਾਲਾ ਅੱਜ PahuWindSahib ਦੀ ਧਰਤੀ ਹੈ ਤੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਗੋਲਡ kabaddi ਕੱਪ।
ਪਿਆਰ ਨਾਲ, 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 ਕੋਈ ਗੱਲ ਨਹੀਂ। ਬਾਬਾ ਸੁੱਖਾ ਜੀ, ਬਾਬਾ ਸੁੱਖ ਰੱਖੇ ਪਿਆਰ ਨਾਲ। ਦੀਪਾ ਜੀ, ਕੋਈ ਗੱਲ ਨਹੀਂ, ਪਿਆਰ ਦੀ ਖੇਡ, ਸਤਿਕਾਰ ਦੀ ਖੇਡ ਹੈ। ਔਰ ਕੱਲ ਦਾ ਦਿਨ ਤੇ ਪਰਸੋਂ ਦਾ ਦਿਨ ਚੂਸਨੇ ਵੜ ਦੀ ਧਰਤੀ ਤੇ ਉਹ ਛਿੰਝ ਮੇਲਾ ਆਉਣ ਜਾ ਰਿਹਾ ਹੈ। ਕੱਲ ਨੂੰ ਕੁਸ਼ਤੀਆਂ ਆਉਣਗੀਆਂ, ਫਿਰ 30 ਤਰੀਕ ਨੂੰ ਹਰਿੰਦਰ ਸਿੱਧੂ ਦਾ ਖੁੱਲ੍ਹਾ ਅਖਾੜਾ ਲੱਗੇਗਾ ਤੇ ਫਰੰਦੀਪੁਰੀਏ ਗੋਪੀ ਦੀ ਟੀਮ ਦੀ ਟੱਕਰ ਡੀਪੀ ਸਾਹਿਬ ਦੀ ਟੀਮ ਦੇ ਨਾਲ ਹੋਣੀ ਹੈ। ਪਰ ਅੰਮ੍ਰਿਤ ਪੱਟੀ ਸ਼ਹਿਰ ਵਾਲਾ ਮੇਰੇ ਮਿੱਤਰੋ kabaddi ਪਾ ਰਿਹਾ। ਚਾਰ ਸਾਹਮਣੇ ਚਾਰ ਤੇ ਚਾਰੇ ਸੁਪਰ ਸਟਾਰ। ਪਰ ਹੁਣ ਕੀ ਫੈਸਲੇ? ਇੱਕ ਪਾਸੇ ਲਵ ਮਾਲੀ ਵਾਲਾ ਮੁੰਡਾ, ਜੱਦੋ ਜਹਿਦ ਜਾਰੀ ਹੈ, ਦੋ ਸਰਦਾਰ ਭਿੜਦੇ ਹੋਏ ਹੈ ਖੇਡ ਦੇ ਮੈਦਾਨ ਵਿੱਚ, ਲਵ ਮਾਲੀਆ ਤੇ ਅੰਮ੍ਰਿਤ ਪੱਟੀ ਸ਼ਹਿਰ।
ਪੁਆਇੰਟ ਜਾਫੀ ਦਾ, ਦੋਨੇ ਚਿੱਟੇ ਰੁਮਾਲਾਂ ਵਾਲੇ ਸੋਹਣੇ ਲੱਗਦੇ ਨੇ ਇਹ ਨੌਜਵਾਨ। ਆਹ ਦੇਖਾਂਗੇ ਅਮਨ ਝੰਡੇਰ ਪੁਲਸੀਆ kabaddi ਪਾਉਣ ਲਈ ਵਧਿਆ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ, ਕਿ ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਆਹ ਦੇਖਾਂਗੇ ਨੌਜਵਾਨ ਇਸ ਸਮੇਂ ਟਰਾਈ ਕਰਦਾ ਹੋਇਆ ਨਬੂ ਔਜਲਾ। ਇੱਕ ਪਾਸੇ ਅਮਨ ਹੈ ਝੰਡੇਰਾਂ ਵਾਲਾ, ਦੂਜੇ ਪਾਸੇ ਔਜਲੇ ਪਿੰਡ ਵਾਲਾ ਨਬੂ ਇਸ ਸਮੇਂ ਟਰਾਈ ਕਰਦਾ, ਪਰ ਨੰਬਰ ਰੇਡਰ ਦੇ ਖਾਤੇ ਵਿੱਚ ਹੈ। ਅਮਨ ਪੁਲਸੀਆ ਝੰਡੇਰਾ।
kabaddi ਪਾ ਰਿਹਾ ਮੇਰੇ ਮਿੱਤਰੋ, ਚਾਰ ਜਾਫੀਆਂ ਤੇ ਧਾਵਾ ਬੋਲਿਆ ਹੋਇਆ ਹੈ। ਉਧਰ ਪੰਘੂੜੇ ਚੱਲ ਰਹੇ ਹੈ, ਬੇੜੀ ਤੇ ਝੂਟੇ ਲਾਈ ਹੋਈ ਪ੍ਰਥਾ ਮੱਲ ਅਖਾੜਾ। ਲਓ ਸਾਹਮਣੇ ਰੌਣਕਾਂ ਬਹਾਰਾ, ਇੱਕ ਪਾਸੇ ਹੁਸੈਨ ਗੁੱਜਰ ਤੇ ਆਓ ਭੀਮ ਭੂਰੇ ਕੋਨੇ ਵਾਲੇ ਦੇ ਉਂਗਲ।
ਇਹ ਹੁਸੈਨ ਗੁਜਰ ਠੱਠੇ ਪਿੰਡ ਚੌੜੀਆਂ ਛਾਤੀਆਂ ਵਾਲੇ।
ਨੌਜਵਾਨ ਗੱਭਰੂ ਦੀ ਪਈ ਹੋਈ ਰੇਡ, ਇੱਕ ਪਾਸੇ ਅਮੀਰ ਖਾਨ ਮਹਿਲਪੁਰੀਆ, ਜਿਹੜੇ ਜਲੰਧਰ ਦੀ ਧਰਤੀ ਦਾ ਨੌਜਵਾਨ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਵਿੱਚ ਜੋੜਦਾ ਹੋਇਆ। ਰੰਧਾਵਾ ਸਾਹਿਬ ਬਾਰਡਰ ਏਰੀਆ ਦਾ ਮੁੰਡਾ ਆ ਗਿਆ।
ਇਹ ਭੀਮ ਭੂਰੇ ਗੋਡੇ ਵਾਲਾ kabaddi ਪਾਉਣ ਲਈ ਵਧਿਆ ਹੋਇਆ ਹੈ। ਇਹ ਬੱਬਰ ਸ਼ੇਰ ਦੀ kabaddi ਹੈ। ਆ ਦੂਜੇ ਪਾਸੇ ਪੰਮਾ ਰਾਜੋਕੇ ਵਾਲਾ।
ਸੋ ਜਿਨ੍ਹਾਂ ਨੇ ਇਹ ਬਹੁਤ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਇਹ ਸਾਲਾਨਾ ਜੋੜ ਮੇਲੇ ਤੇ ਨਿਭਾਈਆਂ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਚਾਹੇ ਕੋਈ ਵੀ ਸਮਾਗਮ ਹੈ, ਚਾਹੇ ਕੋਈ ਵੀ kabaddi ਕੱਪ ਹੈ।